ਸਤਿ ਸ੍ਰੀ ਅਕਾਲ ਦੋਸਤੋ, 9 ਵਜੇ ਉੱਠਣ ਤੋਂ ਬਾਅਦ ਸਵੇਰੇ ਮਾਲਕ ਦੀ ਗੱਡੀ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਲਾ ਤਾ ਟਿਕਾਣੇ ਤੇ। ਉਸ ਤੋਂ ਬਾਅਦ ਆਪਾਂ ਮਾਰੀ ਆਪਣੀ ਰਾਣੀ ਸੁੰਦਰਾ ਨੂੰ ਟਾਕੀ। ਵਾਲ ਵੂਲ ਖੜ੍ਹੇ ਕਰਨ ਤੋਂ ਬਾਅਦ ਆਪਾਂ ਨੂੰ ਆ ਗਿਆ ਸਰਕਾਰੀ ਨੌਕਰੀ ਤੇ ਜਾਣ ਲਈ ਟੈਲੀਫੋਨ। ਰਾਣੀ ਸੁੰਦਰਾ ਦੀ ਟੀਵੀ ਜਿੱਡੀ ਸਕਰੀਨ 'ਚ ਬੈਕ ਕੈਮਰਾ ਦੇਖ ਕੇ ਆਪਾਂ ਲਾਈ ਗੱਡੀ ਬੈਕ। ਨਾਲ ਦੀ ਨਾਲ ਆਪਾਂ ਚੱਲ ਗਏ ਮੈਡਮ ਨੂੰ ਉਹਦੀ ਮਾਂ ਦੇ ਘਰ ਛੱਡਣ। ਮੈਡਮ ਨੂੰ ਲਾਹੁਣ ਤੋਂ ਬਾਅਦ ਨਾਲ ਲੱਗਦੀ ਕੱਢ ਲਈ ਆਪਾਂ ਗੱਡੀ ਗੇਟੋਂ ਬਾਹਰ। ਇਹ ਲਾਲ ਜਿਹਾ ਘਰ ਮੈਡਮ ਦੀ ਮਾਂ ਦਾ ਘਰ ਹੈ। ਮੈਂ ਆ ਗਿਆ ਹੁਣ ਵਾਪਸ ਰੂਮ 'ਚ। ਅੱਧੀ ਰਾਤ 11:30 ਵਜੇ ਮੈਂ ਗਿਆ ਮੈਡਮ ਨੂੰ ਦੁਬਾਰਾ ਲੈਣ। ਜਾਂਦਿਆਂ ਹੋਇਆਂ ਰਸਤੇ 'ਚ ਦੁਬਾਰਾ ਫੋਨ ਕਰਕੇ ਦਹੀਂ ਲਿਆਉਣ ਦਾ ਆਰਡਰ ਹੋਇਆ। ਦਨੂਬ ਮਾਰਕੀਟ ਦੀ ਪਾਰਕਿੰਗ 'ਚ ਪਹੁੰਚ ਕੇ ਵੱਡੀ ਸਾਰੀ ਟੀਵੀ ਜਿੱਡੀ ਸਕਰੀਨ 'ਚ ਦੇਖ ਕੇ ਰਾਣੀ ਸੁੰਦਰਾ ਨੂੰ ਫੇਰ ਲਾਇਆ ਆਪਾਂ ਬੈਕ ਪਾਰਕਿੰਗ 'ਚ। ਦਨੂਬ ਮਾਰਕੀਟ ਦੇ ਅੰਦਰ ਜਾ ਕੇ ਮਾਲਕਾਂ ਵੱਲੋਂ ਕੀਤੀ ਹੋਈ ਦਹੀਂ ਦੀ ਡਿਮਾਂਡ ਨੂੰ ਆਪਾਂ ਰੱਖਿਆ ਚੱਕ ਕੇ ਟਰਾਲੀ 'ਚ ਤੇ ਕਾਹਲੀ ਕਾਹਲੀ ਪਹੁੰਚੇ ਆਪਾਂ ਸੈਲਫ ਚੈੱਕਆਊਟ ਕਾਊਂਟਰ ਤੇ। ਸੈਲਫ ਚੈੱਕਆਊਟ ਕਾਊਂਟਰ ਤੇ ਆ ਕੇ ਮਾਲਕਾਂ ਦੇ ਕਾਰਡ ਤੋਂ ਕੀਤਾ ਮੈਂ 12 ਰਿਆਲ ਦਾ ਭੁਗਤਾਨ। ਉਸ ਤੋਂ ਬਾਅਦ ਮੈਨੂੰ ਮਸ਼ੀਨ ਬੋਲ ਕੇ ਕਹਿੰਦੀ ਕਿ ਆਪਣੀਆਂ ਚੀਜ਼ਾਂ ਨੂੰ ਚੱਕ ਕੇ ਲਿਫਾਫੇ 'ਚ ਪਾਓ, ਸ਼ੁਕਰਾਨ। ਜਲਦੀ ਜਲਦੀ ਮੈਂ ਲਾਲ ਘਰ ਪਹੁੰਚ ਕੇ ਮਾਲਕਾਂ ਨੂੰ ਸਮਾਨ ਫੜਾਇਆ ਅੰਦਰ। ਘਰ ਨੂੰ ਵਾਪਸ ਜਾਣ ਲਈ ਉਸੇ ਟਾਈਮ ਮੈਨੂੰ ਮੈਡਮ ਦਾ ਆਇਆ ਫੋਨ। ਰਾਤ ਨੂੰ ਪੂਰਾ 1 ਘੰਟਾ ਘੁੰਮਣ ਤੋਂ ਬਾਅਦ ਆਪਾਂ ਆ ਗਏ ਘਰੇ। ਸੋ ਮਿੱਤਰੋ, ਇਹ ਸੀ ਮੇਰਾ ਸਾਊਦੀ ਵਾਲੀ ਸਰਕਾਰੀ ਨੌਕਰੀ ਦਾ ਸਾਰੇ ਦਿਨ ਦਾ ਕੰਮ। ਗੁੱਡ ਨਾਈਟ, ਸਤਿ ਸ੍ਰੀ ਅਕਾਲ ਤੇ ਰੱਬ ਰਾਖਾ।